ਬੇਨਤੀਆਂ ਕਰਨੀਆਂ ਤੁਹਾਨੂੰ ਦੋ ਤਿੰਨ ਇਹ, ਸਹੀ ਆ। ਇੱਕ ਤੇ ਕਿਸੇ ਦੀ ਵੀ ਛੁੱਟੀ ਨਹੀਂ ਹੋਣੀ ਚਾਹੀਦੀ ਗਰਾਊਂਡ 'ਤੇ। ਹੁਣ ਸਾਰੇ ਫ੍ਰੀ ਹੋ ਗਏ, ਝੋਨੇ ਝਾਨੇ ਲਾਏ, ਜੋ ਵੀ ਕਰਨਾ ਜਾਣਾ, ਸਾਰੇ ਹੋ ਗਏ ਨਾ ਫ੍ਰੀ? ਨਾ ਕਿਸੇ ਦੀ ਛੁੱਟੀ ਹੋਣੀ ਚਾਹੀਦੀ ਜੇ, ਨਾ ਕੋਈ ਬਹਾਨਾ ਚਾਹੀਦਾ ਜੇ। ਸਵੇਰੇ ਤੇ ਸ਼ਾਮ ਦੋ ਟਾਈਮ ਪ੍ਰੈਕਟਿਸ, ਨਾਲ ਹੀ ਆਪਾਂ ਮੈਚ ਖੇਡਣੇ ਆ, ਸਹੀ ਆ। ਮੈਚ ਵੀ ਤੁਸੀਂ ਖੇਡਣੇ ਆ ਤੇ ਇਹ ਨਾ ਸੋਚਿਆ ਕਰੋ ਵੀ ਸਾਨੂੰ ਮੌਕਾ ਨਹੀਂ ਮਿਲਿਆ ਜਾਂ ਕਿੱਦਾਂ। ਮੌਕਾ ਤੁਸੀਂ ਲੈਣਾ ਆਪਦੇ ਕਰਤੂਤਾਂ ਕਰਕੇ, ਸਹੀ ਆ। ਹਾਂ ਭਲਵਾਨ ਜੀ, ਠੀਕ ਆ। ਬੰਦੇ ਸਾਰੇ ਜਿੰਨੇ ਵੀ ਤੁਸੀਂ ਹੈਗੇ ਆ, ਸਾਰੇ ਮਿਹਨਤ ਫੁੱਲ ਕਰੋ, ਪ੍ਰੈਕਟਿਸ ਦੋ ਟਾਈਮ ਲਾਓ, ਮੌਕੇ ਆਪੇ ਮਿਲਣੇ ਆ ਤੁਹਾਨੂੰ, ਆਪੇ ਫੋਨ ਆਉਣੇ ਆ ਜਦੋਂ ਤੁਸੀਂ ਕੁਝ ਕਰਤਾ ਗਰਾਊਂਡਾਂ 'ਚ ਜਾ ਕੇ, ਸਹੀ ਆ। ਬਾਕੀ ਚਲੋ ਬਾਬੇ ਦੀ ਮਿਹਰ ਆ, ਵਧੀਆ ਵਾ, ਆਪਣੇ ਬੰਦੇ ਸਾਰੇ ਜਿੰਨੇ ਵੀ ਹੈਗੇ ਸੈੱਟ ਆ।
ਖਲੋ ਜੇ ਮਾੜਾ ਜਿਹਾ, ਚਲੋ।
ਨਾ ਕੋਈ ਇੰਨੀ ਮਿਹਨਤ ਕਿਤੇ ਲੱਗਦੀ ਆ, ਨਾ ਕੋਈ ਗਰਾਊਂਡ 'ਚ ਆਉਂਦਾ, ਨਾ ਇੰਨੀ ਕੋਈ ਕਰਾਉਂਦਾ, ਸਹੀ ਆ। ਦੋ ਟਾਈਮ ਪ੍ਰੈਕਟਿਸ ਕਰੋ ਤੇ ਮੈਚ ਵਧੀਆ ਚਲੋ ਆਪਣੇ ਕੋਲ ਚੱਲਣ ਡਿਆ ਆ, ਸਾਰਾ ਕੁਝ ਵਧੀਆ ਵਾ। ਤੇ ਤੁਹਾਡੀ ਨੀਂਦ ਹੋਣੀ ਚਾਹੀਦੀ ਵੀ ਅਸੀਂ ਸਵੇਰੇ ਉੱਠਣਾ ਹੀ ਉੱਠਣਾ, ਜੋ ਮਰਜ਼ੀ ਹੋ ਜੇ, ਸਹੀ ਆ। ਛੁੱਟੀ ਨਹੀਂ ਕਿਸੇ ਦੀ ਹੋਣੀ ਚਾਹੀਦੀ, ਓਕੇ। ਇੱਕ ਸਭ ਤੋਂ ਵੱਡੀ ਗੱਲ ਇਹ ਕਿ ਆਪਦੇ ਮਾਂ ਪਿਓ ਦੀ ਰਿਸਪੈਕਟ ਪੂਰੀ ਕਰਿਆ ਕਰੋ, ਸਹੀ ਆ। ਤੇ ਇੱਕ ਦੂਜੇ ਦੇ ਨਾਲ, ਇੱਕ ਦੂਜੇ ਦੀ ਰਿਸਪੈਕਟ ਪੂਰੀ ਕਰਿਆ ਕਰੋ। ਗਰਾਊਂਡਾਂ 'ਚ ਜਾ ਕੇ ਵੀ ਜਿਹੜਾ ਤੁਹਾਡੇ ਤੋਂ ਸੀਨੀਅਰ ਆ, ਕਦੀ ਵੀ ਕਿਸੇ ਅਗਾੜੀ ਨਾ ਥਾਪੀ ਮਾਰੋ, ਨਾ ਕਿਸੇ ਨੂੰ ਕੋਈ ਐਕਸ਼ਨ ਕਰੋ। ਸੀਨੀਅਰ ਕਰਕੇ, ਜਿਹੜੇ ਮੰਨ ਲਓ ਸੀਨੀਅਰ ਆ, ਜਿਹੜੇ ਪਹਿਲਾਂ ਦੇ ਖੇਡਣ ਦੇ ਮੁੰਡੇ, ਸਹੀ ਆ, ਭਾਵੇਂ ਤੁਹਾਡੇ ਤੋਂ ਉਮਰ 'ਚ ਵੱਡੇ ਆ, ਚਾਹੇ ਉਹ ਸੀਨੀਅਰ ਆ, ਕਦੀ ਵੀ ਕਿਸੇ ਨੂੰ ਗਲਤ ਨਹੀਂ ਬੋਲਣਾ, ਨਾ ਕਿਸੇ ਦੇ ਅਗਾੜੀ ਥਾਪੀ ਮਾਰਨੀ ਹੈ। ਸਭ ਤੋਂ ਪਹਿਲਾਂ ਇਹ ਤੁਹਾਡੇ ਅਸੂਲ ਚਾਹੀਦੇ ਆ, ਸਹੀ ਆ। ਹਾਂ, ਜੇ ਅਗਲਾ ਐਕਸ਼ਨ ਕਰਦਾ, ਕਰਕੇ ਜਾਂਦਾ, ਉਹ ਜੇ ਮੰਨ ਲਓ ਤੁਸੀਂ ਜਾਫੀ ਅਗਾੜੀ ਉਹ ਐਕਸ਼ਨ ਕਰਕੇ ਗਿਆ, ਥਾਪੀਆਂ ਮਾਰਦਾ, ਫੇਰ ਮਾਰ ਲਓ, ਉਹ ਬਣਦੀਆਂ ਵਾ, ਸਹੀ ਆ। ਉਦਾਂ ਨਹੀਂ ਵੀ ਐਵੇਂ ਮੰਨ ਲਓ ਬੰਦਾ ਫੜ ਕੇ ਥਾਪੀਆਂ ਮਾਰੀ ਜਾਓ, ਉਹ ਨਹੀਂ ਸਹੀ ਲੱਗਦੀ, ਠੀਕ ਆ। ਐਕਸ਼ਨ ਉਦੋਂ ਕਰੋ ਜਦੋਂ ਅਗਲਾ ਕਰਦਾ, ਉਹ ਸੋਹਣਾ ਲੱਗਦਾ, ਉਹ ਲੋਕੀ ਉਸ ਚੀਜ਼ ਨੂੰ ਪਸੰਦ ਵੀ ਕਰਦੇ ਆ, ਠੀਕ ਆ। ਸਭ ਤੋਂ ਵੱਡੀ ਗੱਲ ਵੀ ਆਪਦਾ ਬੋਲ ਬਾਣੀ ਜਿਹੜੀ ਉਹ ਸਹੀ ਰੱਖੋ, ਇੱਕ ਦੂਜੇ ਲਈ ਵੀ, ਘਰੇ ਵੀ ਤੇ ਬਾਹਰ ਵੀ। ਅਵਾਰਾਗਰਦੀ ਘਟਾਓ। ਸਕੂਲੇ ਆਪਦਾ ਜਾਂਦੇ ਜੇ, ਜਿਹੜੇ ਜਾਂਦੇ ਆ ਉਹ ਆਪਦਾ ਅਰਮਾਨ ਨਾਲ ਸਕੂਲੋਂ ਜਾ ਕੇ ਆ ਕੇ ਰੈਸਟ ਕਰੋ, ਸ਼ਾਮਾਂ ਨੂੰ ਪ੍ਰੈਕਟਿਸ ਲਾਓ, ਸਵੇਰੇ ਲਾਓ।